ਬਹੁਤ ਸੋਹਣਾ ਰਿਸਪੌਂਸ ਆ ਵੀਰੇ, ਬਹੁਤ ਸੋਹਣਾ ਐਕਟਰ ਆ ਤੇ ਨੇਚਰ ਵਾਈਜ਼ ਵੀ ਬਾਈ ਬੰਦਾ ਬਹੁਤ ਘੈਂਟ ਆ ਯਾਰ। ਹਾਂ ਹਾਂ, ਜਮਾ ਦੇਸੀ ਬਾਈ।
ਦੇਸੀ ਬੰਦਾ ਬਾਈ।
ਉਹ ਤਾਂ ਮੰਨਣ ਵਾਲੀ ਗੱਲ ਅ, ਉਹ ਤਾਂ ਹੈ ਹੀ ਨਹੀਂਗਾ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਬਾਈ ਦੀ ਫਿਲਮ ਕਿਸੇ ਹੋਰ ਤਰੀਕੇ ਦੀ ਹੋਊਗੀ। ਉਹ ਤਾਂ ਆਲਵੇਜ਼ ਪਤਾ ਹੀ ਆ ਨਾ, ਵੀਰੇ ਨੇ ਪਹਿਲਾਂ ਇਹੋ ਜਿਹੀਆਂ ਫਿਲਮਾਂ ਕਰੀਆਂ ਨੇ, ਐਜ਼ is ਉਵੇਂ ਹੀ ਇਸ ਇਸ ਟਾਈਮ ਹੋਊਗਾ ਬਾਈ।
ਦੇਖਣ ਜਾਓਗੇ?
ਪੂਰਾ ਵੀਰੇ, ਆਪਾਂ ਤਾਂ ਟਾਈਮ ਕੱਢ ਕੇ ਜਾਵਾਂਗੇ ਯਾਰ ਕੰਮ ਤੋਂ।
ਸਪੈਸ਼ਲ ਤੌਰ ਤੇ?
ਸਪੈਸ਼ਲ ਤੌਰ ਤੇ ਕੰਮ ਤੋਂ ਛੁੱਟੀ ਕਰਕੇ ਜਾਵਾਂਗੇ।
ਇੱਕ ਹਸਮੁਖ ਜਿਹਾ ਲੱਗਿਆ ਨਾ।
ਬਾਈ ਸੁਭਾਅ ਬਹੁਤ ਵਧੀਆ ਬਾਈ ਦਾ, ਬਾਈ ਮਜ਼ਾ ਆ ਗਿਆ ਬਾਈ।
ਸਪੈਸ਼ਲ ਆਏ ਫਿਰ ਦੇਖਣ ਬਾਈ?
ਹਾਂਜੀ ਬਾਈ, ਬੜੀ ਦੂਰ ਤੇ ਆਏ, ਸਪੈਸ਼ਲ ਆਇਆ ਬਾਈ।
ਤੇਰਾਂ ਜੂਨ ਨੂੰ ਡਾਕੂਆਂ ਦਾ ਮੁੰਡਾ ਤਿੰਨ ਫਿਲਮ ਆ ਰਹੀ ਆ, Dev Kharoud ਦੀ ਫਿਲਮ ਆ। ਦੱਸੀ ਕਿ ਇਸ ਤੋਂ ਪਹਿਲਾਂ ਦੋ ਫਿਲਮਾਂ ਨੂੰ ਕਾਫੀ ਪਿਆਰ ਮਿਲਿਆ ਸੀ, ਤਾਂ ਹੁਣ ਤੀਜੀ ਫਿਲਮ ਰਿਲੀਜ਼ ਹੋਣੀ ਆ। ਅੱਜ ਸਟਾਰ ਕਾਸਟ ਲੁਧਿਆਣੇ ਪਹੁੰਚੀ ਸੀ, ਗੱਲਬਾਤ ਕਰਦੇ ਹਾਂ ਲੋਕਾਂ ਨਾਲ ਕਿ ਕਿੱਦਾਂ ਫਿਲਮ ਲੱਗ ਰਹੀ ਆ। ਵੀਰੇ, Dev Kharoud ਦੀ ਡਾਕੂਆਂ ਦਾ ਮੁੰਡਾ ਤਿੰਨ ਆ ਰਹੀ ਆ, ਪਹਿਲਾਂ ਦੋ ਆਈਆਂ ਨੇ, ਕਿਸ ਤਰੀਕੇ ਰਿਸਪੌਂਸ ਦੀ ਅ, ਲੱਗ ਰਿਹਾ ਕਿ ਕਿਸ ਤਰੀਕੇ ਦੀ ਫਿਲਮ ਹੋਏਗੀ ਤੁਹਾਨੂੰ?
ਬਹੁਤ ਸੋਹਣੀ ਮੂਵੀ ਹੋਊਗੀ, ਬਹੁਤ ਸੋਹਣਾ ਕਰਾਊਡ ਆ ਵੀਰੇ, ਆਡੀਅੰਸ ਬਹੁਤ ਆਈ ਸੀ। ਅਸੀਂ ਵੀ ਬਹੁਤ ਲੇਟ ਹੋ ਗਏ ਪਿੱਛੋਂ, ਟ੍ਰੈਫਿਕ ਬਹੁਤ ਜ਼ਿਆਦੇ ਆ, ਤਾਂ ਕਰਕੇ ਲੇਟ ਹੋ ਗਏ। ਬਾਈ ਨੂੰ ਮਿਲ ਵੀ ਨਹੀਂ ਸਕੇਗੇ, ਸਿਰਫ ਇੱਕ ਫੋਟੋ ਹੋਈ ਆ ਬਾਈ ਨਾਲ।
ਅੱਛਾ, Dev Kharoud ਬਾਈ ਦੀ ਗੱਲ ਕਰੀਏ, ਫਿਲਮਾਂ ਜਿੰਨੀਆਂ ਵੀ ਆਈਆਂ ਤਕਰੀਬਨ ਵਧੀਆ ਫਿਲਮਾਂ ਹੁੰਦੀਆਂ।
ਬਹੁਤ ਸੋਹਣਾ ਰਿਸਪੌਂਸ ਆ ਵੀਰੇ, ਬਹੁਤ ਸੋਹਣਾ ਐਕਟਰ ਆ ਤੇ ਨੇਚਰ ਵਾਈਜ਼ ਵੀ ਬਾਈ ਬੰਦਾ ਬਹੁਤ ਘੈਂਟ ਆ ਯਾਰ। ਹਾਂ ਹਾਂ, ਜਮਾ ਦੇਸੀ ਹਨਾ, ਜਿਵੇਂ ਜਿਵੇਂ ਦੇ ਆਪਾਂ ਉਹਨੂੰ ਮਿਲਾਂਗੇ, ਉਹ ਐਸੇ ਜਿਵੇਂ ਦਾ ਹੈਗਾਗਾ ਉਵੇਂ ਹੀ ਰਿਪਰੈਜ਼ੈਂਟ ਹੁੰਦਾ ਵਾ, ਬਿਲਕੁਲ ਰਿਐਲਿਟੀ ਆ ਉਹਦੀ ਉਹ।
ਦੇਸੀ ਬੰਦਾ ਬਾਈ। ਅੱਛਾ, ਅ, ਫਿਲਮ ਦੇ ਵਿੱਚ ਬਾਣੀ ਸੰਧੂ ਵੀ ਨੇ, ਉਹਨਾਂ ਦਾ ਕਿਰਦਾਰ ਕਿੱਦਾਂ ਲੱਗਿਆ ਟ੍ਰੇਲਰ ਦੇ?
ਬਹੁਤ ਸੋਹਣਾ ਵੀਰੇ, ਬਹੁਤ ਸੋਹਣਾ ਵਾ, ਬਹੁਤ ਸੋਹਣਾ ਐਕਟ ਕਰਦੇ ਆ ਸਾਰੇ ਜਾਣੇ, ਸਾਰੀ ਟੀਮ ਦਾ ਬਹੁਤ ਗੁੱਡ ਵਰਕ ਹੈ ਇਹਨਾਂ ਦਾ।
ਬਿਲਕੁਲ। ਵੀਰੇ, ਤੁਹਾਨੂੰ ਕਿੱਦਾਂ ਲੱਗ ਰਹੀ ਹੈ ਫਿਲਮ?
ਵੀਰੇ, ਜਿਹੜੇ ਪਹਿਲਾਂ ਮੂਵੀ ਆਈਆਂ ਸੀਗੀਆਂ, ਉਹ ਮੈਂ ਤੇ ਦੋ ਤਿੰਨ ਤਿੰਨ ਵਾਰ ਵੇਖੀਆਂ।
ਹਾਂ।
ਡਾਕੂ ਹੋ ਗਈ ਤੇ ਦੋ ਆ ਗਈ ਹੈ ਨਾ, ਬਹੁਤ ਸੋਹਣੀਆਂ ਮੂਵੀਆਂ ਵਾ। ਬਹੁਤ ਟਾਈਮ ਤੋਂ ਵੇਟ ਕਰਦੇ ਵੀ ਵੀ ਦੁਬਾਰਾ ਆਵੇ, ਦੇਖਾਂਗੇ ਵੀਰੇ ਹੁਣ।
ਪਹਿਲੀਆਂ ਦੋ ਫਿਲਮਾਂ ਦੀ ਗੱਲ ਕਰੀਏ ਤਾਂ ਉਹ ਅਸਲੀ ਕਹਾਣੀਆਂ ਸੀਗੀਆਂ ਨਾ, ਅਸਲੀ ਜੋ ਕੁਝ ਵਾਪਰਿਆ ਸੀ ਦੋ ਇਨਸਾਨਾਂ ਨਾਲ, ਉਹਨਾਂ ਦੀ ਜ਼ਿੰਦਗੀ ਤੇ ਸੀ। ਇਸ ਵਾਰ ਥੋੜੀ ਜਿਹੀ ਹਟ ਕੇ ਬਣਾਈ ਗਈ ਆ, ਪਰ ਬਾਈ ਦਾ ਕਹਿਣਾ
ਇਹਦੇ 'ਚ ਬਸ ਇਹੀ ਗੱਲ ਦੀ ਵੇਟ ਆ ਵੀ ਇਹ ਚ ਤੀਜੇ ਪਾਰਟ ਚ ਕੀ ਦਿਖਾ ਰਹੇ ਆ ਇਹ, ਵੀ ਕੀ ਦਿਖਾਉਣਗੇ ਇਹ। ਹਾਂ, ਇਹੀ ਚੀਜ਼ ਦੀ ਵੇਟ ਆ।
ਉਮੀਦ ਕਰਦੇ ਹੋ ਕਿ ਫਿਲਮ ਜਿਸ ਤਰੀਕੇ ਪਹਿਲਾਂ ਦੋ ਰਿਸਪੌਂਸ ਸੀ ਜਾਂ ਬਾਈ ਦੀਆਂ ਜਿਵੇਂ ਦੀਆਂ ਫਿਲਮਾਂ ਨੇ, ਉਹ ਵੀ ਉਵੇਂ ਧਾਕੜ ਹੋਏਗੀ?
ਬਾਈ, ਉਹ ਤਾਂ ਮੰਨਣ ਵਾਲੀ ਗੱਲ ਅ, ਉਹ ਤਾਂ ਹੈ ਹੀ ਨਹੀਂਗਾ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਬਾਈ ਦੀ ਫਿਲਮ ਕਿਸੇ ਹੋਰ ਤਰੀਕੇ ਦੀ ਹੋਊਗੀ। ਉਹ ਤਾਂ ਆਲਵੇਜ਼ ਪਤਾ ਹੀ ਆ ਨਾ, ਵੀਰੇ ਨੇ ਪਹਿਲਾਂ ਇਹੋ ਜਿਹੀਆਂ ਫਿਲਮਾਂ ਕਰੀਆਂ ਨੇ, ਐਜ਼ is ਉਵੇਂ ਹੀ ਇਸ ਇਸ ਟਾਈਮ ਹੋਊਗਾ ਬਾਈ ਦੇ ਨਾਲ।
ਬਾਈ ਆਪ ਹੀ ਬਹੁਤ ਘੈਂਟ ਬੰਦਾ।
ਬਹੁਤ ਬਿਲਕੁਲ। ਆ ਬਾਈ ਹੁਣੀ ਵੀ ਨੇ। ਬਾਈ, Dev Kharoud ਦੀ ਫਿਲਮ ਆ ਰਹੀ ਹੈ ਡਾਕੂਆਂ ਦਾ ਮੁੰਡਾ ਤਿੰਨ, ਕਿਵੇਂ ਦੇਖਣ ਜਾਓਗੇ?
ਪੂਰਾ ਵੀਰੇ, ਆਪਾਂ ਤਾਂ ਟਾਈਮ ਕੱਢ ਕੇ ਜਾਵਾਂਗੇ ਯਾਰ ਕੰਮ ਤੋਂ।
ਸਪੈਸ਼ਲ ਤੌਰ ਤੇ?
ਸਪੈਸ਼ਲ ਤੌਰ ਤੇ ਕੰਮ ਤੋਂ ਛੁੱਟੀ ਕਰਕੇ ਜਾਵਾਂਗੇ।
ਪਹਿਲੇ ਦੋ ਪਾਰਟ ਜਿਹੜੇ ਆਏ ਸੀ ਉਹ ਅਸਲ ਜ਼ਿੰਦਗੀ ਤੇ ਆਧਾਰਿਤ ਫਿਲਮਾਂ ਸੀ, ਇਸ ਵਾਰ ਵੱਖਰੀ ਫਿਲਮ ਆ ਨਾ, ਇੱਕ ਉਦਾਂ ਕਹਾਣੀ ਬਣਾਈ ਗਿਆ। ਕੀ ਲੱਗਦਾ ਕਿ ਇਹ ਕਹਾਣੀ ਵੀ ਉਹਨਾਂ ਵਾਂਗ ਦਮਦਾਰ ਹੋਏਗੀ?
ਪੂਰੀ ਵੀਰੇ ਹੋਊਗੀ, ਜਿਹੜੀਆਂ ਪਹਿਲਾਂ ਦੋ ਫਿਲਮਾਂ ਨੇ ਉਹ ਵੀ ਦਮਦਾਰੀ ਸੀ, ਤੀਜੀ ਵੀ ਪੂਰੀ ਦਮਦਾਰੀ ਹੋਊਗੀ।
ਬਿਲਕੁਲ ਬਿਲਕੁਲ ਜੀ।
ਤੇ ਬਾਕੀ ਪੂਰਾ ਬੰਦਾ ਘੈਂਟ ਆ ਬਾਬੇ, ਸਿੱਧਾ ਸਾਦਾ ਬੰਦਾ, ਨੇਚਰ ਬੰਦੇ ਦਾ ਵਧੀਆ, ਆਪਣੇ 'ਚ ਬੀਤਣ ਵਾਲਾ ਬੰਦਾ।
ਹਾਂ, ਬਿਲਕੁਲ।
ਉਹ ਬਾਕੀ ਬਹੁਤ ਵਧੀਆ, ਧੰਨਵਾਦ ਭਰਾ।
ਬਿਲਕੁਲ ਬਿਲਕੁਲ ਜੀ। ਤਾਂ ਇਹ ਦੇਖ ਸਕਦੇ ਹੋ ਕਿ ਜਿਹੜੇ ਭਰਾ ਇੱਥੇ ਆਏ ਹੋਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਇੱਧਰ ਵੀ ਕਾਫੀ ਆਡੀਅੰਸ ਆ, ਉਹਨਾਂ ਨਾਲ ਵੀ ਗੱਲਬਾਤ ਜਿਹੜੀ ਕਰਦੇ ਆ। ਤਾਂ ਬਾਈ, ਅ, Dev Kharoud ਦੀ ਫਿਲਮ ਆ ਰਹੀ ਹੈ ਡਾਕੂ ਦਾ ਮੁੰਡਾ ਤਿੰਨ, ਜਾਓਗੇ ਦੇਖਣ?
ਹਾਂਜੀ ਹਾਂਜੀ ਵੀਰੇ, ਬਿਲਕੁਲ।
ਪਹਿਲੀਆਂ ਪਹਿਲੀਆਂ ਦੋ ਫਿਲਮਾਂ ਕਾਫੀ ਚੱਲੀਆਂ ਸੀ, ਕਾਫੀ ਵਧੀਆ ਰਿਸਪੌਂਸ ਸੀ, ਇਸ ਤੋਂ ਕਿਸ ਤਰੀਕੇ ਦੀ ਉਮੀਦ ਕਰਦੇ ਹੋ?
ਇਹ ਵੀ ਹੁਣ ਦੇਖ ਕੇ ਪਤਾ ਲੱਗੂ ਬਾਈ।
ਅੱਛਾ, ਬਾਈ ਦੀ ਐਕਟਿੰਗ ਕਿੱਦਾਂ ਲੱਗਦੀ ਆ ਉਹ ਤਾਂ?
ਬਹੁਤ ਵਧੀਆ ਲੱਗਦੀ ਬਾਈ।
ਇਸ ਫਿਲਮ 'ਚ ਬਾਣੀ ਸੰਧੂ ਵੀ ਨੇ।
ਦੇਖਣ ਜ਼ਰੂਰ ਜਾਵਾਂਗੇ ਬਾਈ।
ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਆਪਾਂ ਪਹਿਲੀਆਂ ਫਿਲਮਾਂ ਜਿੰਨੀਆਂ ਵੀ ਆਈਆਂ ਨੇ, ਬਹੁਤ ਵਧੀਆ ਲੱਗੀਆਂ ਨੇ ਫਿਲਮਾਂ। ਆਪਾਂ ਇਹਨੂੰ ਵੀ ਬਹੁਤ ਇਹ ਵਧੀਆ ਬਣੀ ਹੋਊਗੀ ਫਿਲਮ, ਬਹੁਤ ਵਧੀਆ ਕਿਰਦਾਰ ਨਾਲ ਬਾਈ ਦਾ ਵਧੀਆ ਪੇਂਡੂ ਬਾਈ ਘੈਂਟ ਲੱਗਦਾ ਵਾ, ਸੁਭਾਅ ਬੜਾ ਘੈਂਟ ਆ।
ਦੇਸੀ ਜਿਹਾ ਸੁਭਾਅ ਬਾਈ ਦਾ ਲੱਗਦਾ।
ਬਹੁਤ ਵਧੀਆ ਵਧੀਆ ਫਿਲਮ ਬਹੁਤ ਵਧੀਆ ਹੋਊਗੀ, ਦੇਖਣ ਜਾਵਾਂਗੇ ਜ਼ਰੂਰ।
ਹਾਂਜੀ ਬਾਈ, ਦੇ- Dev Kharoud ਦੀ ਫਿਲਮ ਆ ਰਹੀ ਹੈ। ਹਾਂਜੀ ਬਾਈ, ਤੁਸੀਂ ਕੀ ਕਹੋਗੇ ਫਿਲਮ ਬਾਰੇ?
ਭਾਜੀ ਬਹੁਤ ਵਧੀਆ ਮੂਵੀ ਹੈ, ਟ੍ਰੇਲਰ ਬਹੁਤ ਵਧੀਆ ਹੈ, ਬਹੁਤ ਵਧੀਆ ਲੱਗਿਆ, ਬਹੁਤ ਘੱਟ ਸੀਗਾ ਇੱਥੇ।
ਹਾਂ। ਅੱਛਾ, ਅੱਜ ਬਾਈ ਮਿਲ ਕੇ ਗਏ ਨੇ ਸਾਰਿਆਂ ਨੂੰ ਹਨਾ, ਜਿਸ ਤਰੀਕੇ ਉਹਨਾਂ ਬਾਈ ਨੇ ਇਹ ਵੀ ਗੱਲ ਕਹੀ ਆ ਕਿ ਯਾਰ ਬੰਦੇ ਬਹੁਤ ਨੇ, ਕਰਾਊਡ ਬਹੁਤ ਆ, ਇਸ ਕਰਕੇ ਇਕੱਲੇ ਇਕੱਲੇ ਫੋਟੋ ਕਰਾਉਣੀ ਥੋੜੀ ਔਖੀ ਹੋ ਜਾਂਦੀ ਆ, ਪਰ ਬਾਈ ਦਾ ਸੁਭਾਅ ਦੀ ਗੱਲ ਕਰੀਏ ਤਾਂ ਇੱਕ ਹਸਮੁਖ ਜਿਹਾ ਲੱਗਿਆ ਨਾ।
ਬਾਈ ਸੁਭਾਅ ਬਹੁਤ ਵਧੀਆ ਬਾਈ ਦਾ, ਬਾਈ ਮਜ਼ਾ ਆ ਗਿਆ ਬਾਈ।
ਸਪੈਸ਼ਲ ਆਏ ਫਿਰ ਦੇਖਣ ਬਾਈ?
ਹਾਂਜੀ ਬਾਈ, ਬੜੀ ਦੂਰ ਤੇ ਆਏ, ਸਪੈਸ਼ਲ ਆਇਆ ਬਾਈ, ਬੜੀ ਦੂਰ ਤੇ ਆਏ ਜੀ।
ਅੱਛਾ, ਬਿਲਕੁਲ ਜੀ। ਆਹ ਦੇਖ ਸਕਦੇ ਹੋ ਜੀ ਕਿ ਕਿਸ ਤਰੀਕੇ ਇੱਥੇ ਆਡੀਅੰਸ ਆ ਜਿਹੜੀ ਉਹ ਪਹੁੰਚੀ ਹੋਈ ਆ, ਤਾਂ ਪਿਆਰ ਆ ਜਿਹੜਾ ਉਹ Dev Kharoud ਦੇ ਨਾਲ ਲੋਕਾਂ ਦਾ, ਕਿਉਂਕਿ ਅ, ਬਾਈ ਦੀ ਐਕਟਿੰਗ ਦੀ ਗੱਲ ਕਰੀਏ ਤਾਂ ਇੱਕ ਨੈਚੁਰਲ ਐਕਟਿੰਗ ਹਮੇਸ਼ਾ ਕਿਹਾ ਜਾਂਦਾ ਵਾ ਤੇ ਅ, ਦੇਸੀ ਐਕਟਿੰਗ ਦਾ ਜ਼ਿਕਰ ਕੀਤਾ ਜਾਂਦਾ ਕਿ ਬਾਈ ਬਿਲਕੁਲ ਜਿੱਦਾਂ ਦੇ ਨੈਚੁਰਲ ਹੁੰਦੇ ਹੈਗੇ ਨੇ, ਉਸੇ ਤਰੀਕੇ ਦੀ ਐਕਟਿੰਗ ਕਰਦੇ ਆ। ਤਾਂ ਆਡੀਅੰਸ ਵੱਡੀ ਗਿਣਤੀ ਚ ਆਈ ਹੋਈ ਸੀਗੀ ਇੱਥੇ, ਤਾਂ ਗੱਲਬਾਤ ਕੀਤੀ ਆ ਤੇ ਤੇਰਾਂ ਜੂਨ ਨੂੰ ਫਿਲਮ ਆ ਜਿਹੜੀ ਉਹ ਸਿਨੇਮਾ ਘਰਾਂ 'ਚ ਰਿਲੀਜ਼ ਹੋਣ ਜਾ ਰਹੀ ਆ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ।